ਐਦਾਂ ਫੜ ਕੇ ਘੁਮਾ ਦਿੰਦਾ ਸੀ। ਕੋਈ ਨਾ ਮਾਂ, ਰਹਿਣ ਦੇ, ਰਹਿਣ ਦੇ, ਕੋਈ ਨਾ, ਰਹਿਣ ਦੇ।
ਆ।
ਇੱਥੋਂ ਆ ਦੇਖੋ, ਬਾਂਹ ਹੁਣ ਐ ਮੁੜਦੀ ਹੈ ਨਾ। ਦੁਬਾਰਾ ਪਤਾ ਨਹੀਂ ਕਦੋਂ ਹੋਣੀ ਹੈ ਗੱਲ ਹੁਣ।
ਆਖਰੀ ਸਤਿ ਸ੍ਰੀ ਅਕਾਲ ਆ, ਪਤਾ ਨਹੀਂ ਵੀ ਤੇਰੇ ਨਾਲ ਹੁਣ ਜਿਉਂਦੀ ਦੇ ਮੇਲੇ ਹੋਣਗੇ ਜਾਂ ਨਹੀਂ ਹੋਣਗੇ। ਸਲਾਮ ਆ ਤੈਨੂੰ, ਤੈਨੂੰ ਲੱਖ ਲੱਖ ਸ਼ੁਕਰ ਆ ਤੇਰਾ ਵੀ ਤੈਂ ਮੈਨੂੰ ਜੱਗ ਦਿਖਾਇਆ, ਠੀਕ ਹੈ।
ਉਹ ਕਹਿੰਦੀ ਮੇਰੀ ਆਖਰੀ ਸਲਾਮ ਆ ਤੈਨੂੰ ਹੁਣ।
ਅ- ਆਖਰੀ।
ਹਾਂ।
ਚੰਗਾ।
ਹਾਂ।
ਮੈਂ ਠੀਕ।
ਕਿਉਂਕਿ ਦੋ ਹਜ਼ਾਰ ਅਠਾਰਾਂ ਤੋਂ ਪਿੰਡ ਛੱਡਤਾ, ਉਸ ਤੋਂ ਬਾਅਦ ਮੈਂ ਪਿੰਡ ਨਹੀਂ ਆਉਣਾ।
ਚੰਗਾ।
ਹਾਂ, ਬਸ ਆਖਰੀ ਸਲਾਮ ਆ, ਅੱਜ ਤੇਰਾ ਆਖਰੀ ਵਾਰੀ ਮੂੰਹ ਦੇਖ ਲਿਆ ਮੈਂ ਬਸ।
ਚੱਲ, ਜੇ ਤੇ ਨੇੜੇ ਹੁੰਦੀ ਤਾਂ ਮੈਂ ਤੇਰੇ ਸਿਰ ਪਲੋਸ ਦਿੰਦੀ।
ਨਹੀਂ, ਬਸ ਠੀਕ ਆ, ਕੋਈ ਨਹੀਂ, ਤਾਂ ਸਿਰ ਪਲੋਸਤਾ ਸੀ ਮੇਰਾ।
ਠੀਕ ਹੈ ਜੀ।
ਚਲੋ ਭੈਣੇ, ਗੁੱਸਾ ਨਾ ਕਰੋ, ਕੋਈ ਨਾ। ਤੁਸੀਂ, ਮੈਂ ਤਾਂ ਕਹਿੰਦਾ ਜਦੋਂ ਵੀ ਚਲੋ ਮਾਂ ਦੇ ਜਦੋਂ ਆਓ ਇੰਡੀਆ, ਮਿਲ ਕੇ ਜਾਇਓ, ਰਿਕੁਐਸਟ ਹੀ ਆ।
ਮਿਲਣ ਨੂੰ ਮੈਨੂੰ ਕੋਈ ਡਰ
ਕੋਈ ਨਾ, ਆਪਾਂ ਇੱਥੇ ਬੁਲਾ ਲਾਂਗੇ। ਸਾਂਭ ਸਾਂਭ ਰੱਖਿਆ, ਪਿਆਰ ਕੀਤਾ, ਉਹੀ ਪੁੱਤ ਇਸ ਮਾਂ ਨੂੰ ਮਾਰਨਾ ਚਾਹੁੰਦਾ ਸੀ ਤੇ ਉੱਥੋਂ ਕਿਵੇਂ ਛੁਡਵਾ ਕੇ ਕਢਾ ਕੇ ਲੈ ਕੇ ਆਏ, ਪੁਲਿਸ ਰਾਹੀਂ ਪਰਚਾ ਵੀ ਦਰਜ ਕਰਾਇਆ। ਬਸ ਅੱਜ ਪਰਚਾ ਦਰਜ ਹੋਇਆ, ਸਵੇਰ ਨੂੰ ਉਹਨਾਂ ਦੀ ਜ਼ਮਾਨਤ ਹੋ ਗਈ ਦੋਨਾਂ ਜਾਣਿਆਂ ਦੀ, ਉਹ ਆਪਦੇ ਘਰੇ ਆ। ਕੋਈ ਜਿਸ ਹਿਸਾਬ ਨਾਲ ਪਰਚਾ ਦਰਜ ਹੋਣਾ ਚਾਹੀਦਾ ਸੀਗਾ, ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ ਸੀ, ਕਿਉਂਕਿ ਇਰਾਦਾ ਕਤਲ ਸੀ, ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਸੀ ਮਾਂ ਨੂੰ। ਸਿਰਫ ਮਾਂ ਦੀ ਸੇਵਾ ਕਰ ਸਕਦੇ ਆ, ਕਾਨੂੰਨੀ ਲੜਾਈ ਨਹੀਂ ਲੜ ਸਕਦੇ। ਪਰ ਉਸ ਤੋਂ ਬਾਅਦ ਸਾਨੂੰ ਨਹੀਂ ਸੀ ਪਤਾ ਪਹਿਲਾਂ ਵੀ ਮਾਤਾ ਦਾ ਪਰਿਵਾਰ ਪਿੱਛੇ ਮਾਤਾ ਦੀਆਂ ਬੇਟੀਆਂ ਵੀ ਆ, ਬੇਟੇ ਵੀ ਆ, ਕਿਉਂਕਿ ਮਾਤਾ ਨੇ ਵੀ ਨਹੀਂ ਸੀ ਦੱਸੀ ਗੱਲ। ਉਦੋਂ ਮਾਤਾ ਪ੍ਰੈਸ਼ਰ 'ਚ ਵੀ ਬਾਹਲੀ ਸੀ, ਟੈਨਸ਼ਨ 'ਚ ਵੀ ਸੀ, ਅਸੀਂ ਵੀ ਨਹੀਂ ਬਾਹਲੀ ਗੱਲ ਕੀਤੀ। ਪਰ ਦੋ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਬੋਪਾ ਰਾਮਾ ਪਿੰਡ ਤੋਂ, ਜਦੋਂ ਮਾਤਾ ਜੀ ਦੇ ਬੇਟੇ ਆਏ ਸਾਹਮਣੇ, ਮਾਤਾ ਜੀ ਦੀਆਂ ਬੇਟੀਆਂ ਆਈਆਂ। ਤੇ ਹੁਣ ਜਿਸ ਦਿਨ ਦੇ ਮਾਤਾ ਜੀ ਸਾਡੇ ਕੋਲੇ ਦਾਖਲ ਨੇ, ਤੇ ਉਸੇ ਦਿਨ ਤੋਂ ਮਾਤਾ ਜੀ ਦਾ ਜਿਹੜਾ ਪਰਿਵਾਰ ਆ, ਮਾਤਾ ਜੀ ਦੀਆਂ ਬੇਟੀਆਂ ਮਾ ਜਿਹੜੀਆਂ, ਤੇ ਮਾਤਾ ਜੀ ਦੀਆਂ ਨੂੰਹਾਂ ਵਾ, ਪੋਤੇ ਆ, ਦੋਹਤੇ ਆ, ਉਹ ਸਾਰੇ ਮਾਤਾ ਜੀ ਦੇ ਕੋਲੇ ਹੀ ਆ। ਉਸ ਦਿਨ ਤੋਂ ਮਾਤਾ ਨੂੰ ਉਹਨਾਂ ਨੇ ਇਕੱਲਿਆਂ ਨਹੀਂ ਛੱਡਿਆ, ਜਿੱਦਣ ਦੀ ਮਾਤਾ ਦਾਖਲ ਆ ਸਾਡੇ ਕੋਲ। ਬੋਪਾ ਰਾਮਾ ਪਿੰਡ ਦੀ ਪੰਚਾਇਤ ਆਈ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਪਾ ਰਾਮਾ ਪਿੰਡ ਦੀ ਪੰਚਾਇਤ ਆਈ ਹੋਈ ਹੈ, ਮਾਤਾ ਜੀ ਦੇ ਬੇਟੇ ਆਏ ਨੇ, ਪੂਰਾ ਪਰਿਵਾਰ ਮਾਤਾ ਜੀ ਨੂੰ ਲੈਣ ਆਏ। ਮਾਤਾ ਜੀ ਦਾ ਦੋਹਤਾ ਵਾ। ਵੀਰੇ, ਤੁਸੀਂ ਕਿਹੜਾ ਪਿੰਡ ਤੋਂ ਆ? ਮੇਰਾ ਦਾਦ ਪਿੰਡ ਹੈ ਜੀ। ਦਾਦਾਂ ਤੋਂ ਆ। ਮੈਂਬਰ ਪੰਚਾਇਤ ਆਏ ਨੇ ਤਿੰਨ ਬੋਪਾ ਰਾਮਾ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਕਿ ਪੰਚਾਇਤ ਆਈ ਹੈ ਤੇਰੇ ਸਹੁਰਿਆਂ ਤੋਂ।
ਅੱਛਾ। ਅੱਛਾ।
ਦੇਖੋ, ਹੁਣ ਤੂੰ ਦੁਬਾਰਾ ਆਪਣੇ ਘਰ ਵਾਪਸੀ ਕਰਨ ਲੱਗੀ ਆ।
ਠੀਕ ਹੈ ਜੀ।
ਹੈਨਾ? ਹੁਣ ਇਹ ਉੱਥੇ ਹੀ ਰਹਿਣਾ ਆਪਦੇ ਮੁੰਡੇ ਕੋਲੇ। ਕਿਹੜੇ ਮੁੰਡੇ ਕੋਲ ਰਹਿਣਾ ਚਾਹੁੰਦੀ ਆ ਤੂੰ?
ਮੈਂ ਆ ਬੱਗੂ ਕੋਲੇ ਰਿਹਾ।
ਮੈਂ ਸ਼ੀਰੇ ਕੋਲੇ ਨਹੀਂ ਰਹਿਣਾ? ਸ਼ੀਰੇ ਕੋਲੇ?
ਨਹੀਂ, ਉੱਥੇ ਨਹੀਂ ਜਾਣਾ।
ਓਕੇ, ਜੇ ਉਹ ਲੈਣ ਆ ਜਾਵੇ ਤੈਨੂੰ?
ਔਰ ਮੈਂ ਉਹੀ ਨਹੀਂ ਜਾਣਾ।
ਤੇ ਜੇ ਕੱਲ ਨੂੰ ਬੱਗੂ ਲੜ ਪਿਆ ਤੇਰੇ ਨਾਲ ਫੇਰ?
ਫਿਰ ਮੈਂ ਤੁਹਾਡੇ ਕੋਲੇ ਆ ਜੀ।
ਆਪਣੇ ਦੋਹਤਿਆਂ ਪੋਤਿਆਂ ਦੇ ਵਿੱਚ ਚੱਲੀ ਹੈ ਮਾਂ। ਅਸੀਂ ਕਾਫੀ ਟਾਈਮ ਤੋਂ ਟਾਲ ਰਹੇ ਸੀ ਕਿਉਂਕਿ ਵੀਰੇ ਹੋਣੀ ਤਾਂ ਇਹ ਸਾਰੇ ਬੋਪਾਰਾਮਾ ਵਾਲੇ ਤਾਂ ਇਹਦੀਆਂ ਮਾਤਾ ਜੀ ਦੀ ਬੇਟੀ ਆ, ਦਾਦਾਂ ਤੋਂ ਉਦਣ ਤੋਂ ਹੀ ਕਹੀ ਜਾਂਦੇ ਸੀਗੇ ਵੀ ਅਸੀਂ ਮਾਤਾ ਜੀ ਨੂੰ ਘਰੇ ਲੈ ਜਾਈਏ, ਘਰੇ ਲੈ ਜਾਈਏ। ਪਰ ਸਾਡੀ ਐ ਸੀ ਵੀ ਹਜੇ ਮਾਤਾ ਜੀ ਦੇ ਪੂਰੇ ਟੈਸਟ ਹੋ ਜਾਣ, ਚੈੱਕਅਪ ਹੋ ਜਾਵੇ। ਇੱਕ ਮਾਤਾ ਜੀ ਦੇ ਸ਼ੋਅ ਹੋ ਰਿਹਾ ਸੀ ਫ੍ਰੈਕਚਰ ਥੋੜਾ ਜਿਹਾ ਮੋਢੇ ਦੇ ਵਿੱਚ, ਕਿਉਂਕਿ ਉਹਨੇ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਹੋਈ ਸੀ। ਫੜ ਕੇ ਬਾਂਹ ਐਦਾਂ ਮਚੋੜ ਦਿੰਦਾ ਸੀ ਮਾਂ ਦੀ। ਆ ਬਾਂਹ ਆਹ ਟੁੱਟੀ ਹੋਈ ਆ, ਬਾਂਹ ਆਹ ਟੁੱਟੀ ਹੋਈ ਆ ਨਾ?
ਨਹੀਂ, ਵਿਆਹੀ ਭਰਤੀ ਹੋਈ ਸੀ, ਹੁਣ ਆਰਾਮ ਆ।
ਨਹੀਂ, ਬਾਂਹ ਕਿਹੜੀ ਟੁੱਟੀ ਸੀ? ਬਾਂਹ ਪਹਿਲਾਂ ਆਹ ਟੁੱਟੀ ਹੋਈ ਸੀ ਬਾਂਹ।
ਉਹ ਆ ਹਾਂ
ਤੇ ਆ ਦੇਖੋ ਬਾਂਹ ਟੁੱਟ ਕੇ ਕਿੱਧਰ ਨੂੰ ਗਈ। ਇਸ ਬਾਂਹ ਨੂੰ ਵੀ ਐਦਾਂ ਫੜ ਕੇ ਘੁਮਾ ਦਿੰਦਾ ਸੀ। ਕੋਈ ਨਾ ਮਾਂ, ਰਹਿਣ ਦੇ, ਰਹਿਣ ਦੇ, ਕੋਈ ਨਾ, ਰਹਿਣ ਦੇ।
ਆ
ਇੱਥੋਂ ਆ ਦੇਖੋ ਬਾਂਹ ਹੁਣ ਐ ਮੁੜਦੀ ਹੈ ਨਾ, ਤੇ ਇਹਨੂੰ ਫੜ ਕੇ ਐ ਮਚੋੜ ਕੇ ਐ ਗੇੜੇ ਦੇ ਕੇ ਐਦਾਂ ਐਦਾਂ ਪਿੱਛੇ ਲਾ ਦਿੰਦਾ ਸੀ ਮੋੜ ਕੇ ਮਾਤਾ ਦੀ ਬਾਂਹ। ਤੇ ਮਾਤਾ ਚੀਕਾਂ ਮਾਰਦੀ, ਚੀਕਾਂ ਮਾਰਦੀ।
ਛਿੱਟਿਆ ਵੀ ਆ, ਮੰਜੇ ਤੋਂ ਚੱਕ ਕੇ ਥੱਲੇ ਮਾਰਨਾ, ਥੱਲੋਂ ਚੱਕ ਕੇ ਮੰਜੇ ਤੇ ਮਾਰਨਾ।
ਕਿੰਨੀ ਕੁ ਤਾਕਤ ਸੀ ਇਸ ਮਾਂ 'ਚ ਜਿਹੜੀ ਇਹ ਕੁੱਟ ਖਾਂਦੀ ਰਹੀ ਇੰਨੀ।
ਮੈਂ ਤਾਂ ਫਿਰ ਵੀ ਇਹਨਾਂ ਨੂੰ ਕਿਹਾ ਸੀ, ਮੈਂ ਚੱਲ ਕੋਈ ਨਾ, ਕਹਿੰਦੇ ਸਹੁਰੀਏ ਇੰਨਾ ਤਾਂ ਤੂੰ ਕੁੱਟੀ ਆ ਵੀ ਤੂੰ ਐਂ ਕਾਹਤੇ ਕਰਦੇ ਹੋ, ਤੁਸੀਂ ਐਂ ਕਿਹਾ।
ਆਪਦੇ ਪੁੱਤ ਵੀ ਪਾਲੇ, ਧੀਆਂ ਵੀ ਪਾਲੀਆਂ, ਪੜ੍ਹਾਈਆਂ ਲਿਖਾਈਆਂ ਵੀ ਬੱਚਿਆਂ ਨੂੰ। ਅੱਜ ਬੇਟੀ ਇੱਕ ਬਾਹਰ ਬੈਠੀ ਆਸਟ੍ਰੇਲੀਆ ਦੇ ਵਿੱਚ ਆ। ਮਤਲਬ ਸਾਰਾ ਕੁਝ ਪ੍ਰਮਾਤਮਾ ਦੀ ਮਿਹਰ ਨਾਲ ਇਸ ਮਾਂ ਨੇ ਆਪਣੇ ਜੀਵਨ 'ਚ ਕੀਤਾ। ਬਸ ਅਖੀਰਲੇ ਪਹਿਰ 'ਚ ਆ ਕੇ ਜਿਹੜੇ ਪੁੱਤ ਤੇ ਸਭ ਤੋਂ ਵੱਧ ਮਾਣ ਕਰਦੀ ਸੀ, ਹਾਲਾਂਕਿ ਉਹਨੇ ਗਲਤੀ ਵੀ ਕੀਤੀ, ਉਹਨੇ ਵਿਆਹ ਨਹੀਂ ਕਰਾਇਆ, ਬਿਨਾਂ ਵਿਆਹ ਕੀਤਿਆਂ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਕਿਸੇ ਔਰਤ ਦੇ ਨਾਲ ਰਹਿੰਦਾ ਸੀ ਜਿਹਦੇ ਦੋ ਬੇਟੇ ਆ ਪਹਿਲਾਂ ਹੀ। ਤੇ ਫਿਰ ਵੀ ਇਸ ਮਾਂ ਨੇ ਉਹਦੀ ਸਪੋਰਟ ਕੀਤੀ ਵੀ ਚੱਲ ਇਹਦੀ ਵੱਡਾ ਵਾ, ਇਹਦੀ ਰੋਟੀ ਪੱਕਦੀ ਹੋ ਜੂ, ਕਿਉਂਕਿ ਛੋਟਾ ਵਿਆਹਿਆ ਹੋਇਆ ਸੀਗਾ, ਇਹਦੇ ਬੱਚੇ ਸੀਗੇ। ਤੇ ਜਿਹੜਾ ਦੂਸਰਾ ਭਰਾ ਸੀ ਇਹਨਾਂ ਦਾ, ਉਹ ਵੀ ਵਿਆਹਿਆ ਹੋਇਆ ਸੀ, ਉਹ ਇਸ ਦੁਨੀਆ ਤੋਂ ਤੁਰ ਗਿਆ, ਉਹਦੇ ਵੀ ਬੱਚੇ ਨਿੱਕੇ ਨਿੱਕੇ। ਤੇ ਪਰ ਜਿਹਦੇ ਤੇ ਬੇਬੇ ਨੂੰ ਸਭ ਤੋਂ ਵੱਧ ਮਾਣ ਸੀ, ਉਹਨੇ ਮਾਤਾ ਦੇ ਨਾਲ ਉਹ ਹਾਲਾਤ ਕੀਤੇ ਜਿਹੜੇ ਇੱਕ ਪੁੱਤ ਆਪਣੀ ਮਾਂ ਨਾਲ ਮਤਲਬ ਇਸ ਤਰ੍ਹਾਂ ਦਾ ਕੁਝ ਕਰੂਗਾ, ਸੋਚਣਾ ਵੀ ਯਾਨੀ ਕਿ ਪਾਪ ਲੱਗਦਾ ਵੀ ਇੱਦਾਂ ਹੋ ਸਕਦਾ ਇੱਕ ਪੁੱਤ ਆਪਣੀ ਮਾਂ ਨਾਲ ਇੰਨੀ ਦਰਿੰਦਗੀ ਦਿਖਾਊਗਾ। ਤੇ ਮਾਤਾ ਦੀ ਨਾ ਤਾਂ ਧੀਆਂ ਨਾਲ ਸਾਂਝ ਸੀ, ਦੂਜੀਆਂ ਨਾਲ, ਦੂਜੀ ਨਾਲ ਨਾ ਆਪਦੇ ਦੂਜੇ ਬੱਚਿਆਂ ਨਾਲ ਸਾਂਝ ਸੀ, ਕਿਉਂਕਿ ਉਹ ਮਾਤਾ ਦੀ ਤਨਖਾਹ ਜਿਹੜੀ ਮਾਤਾ ਦੀ ਪੈਨਸ਼ਨ ਸੀ ਸੌਰੀ, ਉਹਦੇ ਲਾਲਚ ਦੇ ਵਿੱਚ ਮਾਤਾ ਨੂੰ ਕਿਸੇ ਨੂੰ ਮਿਲਣ ਹੀ ਨਹੀਂ ਸੀ ਦਿੰਦਾ, ਮਾਤਾ ਨੂੰ ਕਿਸੇ ਨੂੰ ਬੋਲਣ ਹੀ ਨਹੀਂ ਸੀ ਦਿੰਦਾ। ਤੇ ਕੁਝ ਮਾਤਾ ਵੀ ਚਲੋ ਪੁੱਤ ਦੇ ਪ੍ਰੇਮ ਦੇ ਵਿੱਚ ਥੋੜਾ ਝੁੱਕ ਗਈ ਵੀ ਚੱਲ ਮੇਰਾ ਪੁੱਤ ਆ, ਕਿਵੇਂ ਇਹਦਾ ਕਿਵੇਂ ਨਾ ਕਿਵੇਂ ਘਰ ਬਸ ਜਾਊ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਮਾਤਾ ਆ ਬੈਠੇ ਨੇ।
ਵੱਡੀ ਕੁੜੀ, ਛੋਟੀ ਹੈ।
ਵੱਡੀ ਕੁੜੀ ਹੈ।
ਛੋਟੀ ਹੈ ਇਹ ਤੋਂ।
ਇਹ ਵੱਡੀ ਕੁੜੀ ਹੈ ਮਾਂ?
ਨਹੀਂ ਵੀਰ, ਮੈਂ ਛੋਟੀ ਆ।
ਆਹ ਵੱਡੀ ਆ।
ਛੋਟੀ ਹੈ। ਇੱਕ ਤਾਂ ਤੁਹਾਡੀ ਇਹ ਹਾਂ ਹਾਂ, ਮੈਨੂੰ ਪਤਾ, ਮੈਂ ਉਹੀ ਗੱਲ ਕਰ ਰਹੀ, ਤੁਸੀਂ ਦੱਸਿਆ ਸਾਨੂੰ, ਧੰਨਵਾਦ ਤੁਹਾਡਾ।
ਹਾਂਜੀ, ਜਿਹਨੇ ਜਿਹਨੇ ਤੁਹਾਨੂੰ ਮੈਸੇਜ ਕੀਤਾ ਸੀ ਮੈਂ ਉਹੀ ਆ।
ਇਹ ਤੁਹਾਡੀਆਂ ਦੋਨੇ ਭਾਬੀਆਂ ਆਈਆਂ ਹੋਈਆਂ ਜੀ, ਭੈਣ ਆਈ ਹੋਈ ਆ, ਪਿੰਡ ਦੇ ਪੰਚਾਇਤ ਮੈਂਬਰ ਆਏ ਹੋਏ ਆ ਭੈਣੇ ਤਿੰਨੋਂ, ਤੇ ਭਤੀ ਤੁਹਾਡਾ ਭਤੀਜਾ ਭਾਣਜਾ ਵੀ ਆਇਆ ਹੋਇਆ, ਤੁਹਾਡਾ ਭਰਾ ਵੀ ਆਇਆ ਹੋਇਆ ਵਾ ਜੱਗੂ ਬਾਈ,
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਸਾਰੇ ਜਾਣੇ ਲੈਣ ਆਏ ਆ ਜੀ। ਅਸੀਂ ਤੁਹਾਨੂੰ ਤਾਂ ਇਨਫੋਰਮ ਕੀਤਾ ਸੀ, ਜਾਣਕਾਰੀ ਦਿੱਤੀ ਸੀ ਵੀ ਦੇਖੋ ਮਾਤਾ ਜੀ ਨੂੰ ਵੀ ਅਸੀਂ ਪੁੱਛਿਆ ਸੀ, ਮਾਤਾ ਵੀ ਚਾਹੁੰਦੀ ਹੈ ਵੀ ਮੈਂ ਆਪਣੇ ਬੱਚੇ ਇਹਨਾਂ ਦੇ ਨਾਲ ਜਾਣਾ, ਬੇਟੇ ਦੇ ਨਾਲ, ਛੋਟੇ ਦੇ ਨਾਲ ਜਾਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਮਾਂ, ਕੀ ਕਰਨਾ ਤੂੰ, ਕੀ ਕਰਨਾ?
ਇੱਕ ਇੱਕ ਮਿੰਟ ਵੀਰ ਜੀ। ਹਾਂ ਮਾਂ, ਕਿਵੇਂ ਇਰਾਦਾ ਤੇਰਾ?
ਮੈਂ ਇਹ ਬੱਗੂ ਨਾ ਜਾਣਾ ਬੋਪਾਰਾਵਾਂ ਨੂੰ।
ਅੱਛਾ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਬੱਬੂ ਦਾ ਕੀ ਰਿਐਕਸ਼ਨ ਸੀ ਤੇਰੇ ਨਾਲ? ਬੱਬੂ ਨੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਤੇਰੀ ਸਾਰ ਲਈ?
ਕੀ ਕਹਿੰਦੀ, ਕੀ ਕਹਿੰਦੀ?
ਕਹਿੰਦੀ ਜਿਹੜਾ ਪਹਿਲਾਂ ਨਹੀਂ ਤੈਨੂੰ ਬੱਗੂ ਨੇ ਪੁੱਛਿਆ, ਹੁਣ ਪੁੱਛਦਾ ਵਾ, ਐ ਕਹਿੰਦੀ ਆ। ਦੇਖੋ ਭੈਣੇ, ਪਿਛਲੀਆਂ ਤਾਂ ਹੁਣ
ਪੁੱਛਿਆ ਕਿਉਂ ਨਹੀਂ, ਪੁੱਛਿਆ ਕਿਉਂ ਨਹੀਂ? ਤਾਂ ਹੀ ਪੜ੍ਹਾਉਂਦੀ ਸੀ, ਤਾਂ ਹੀ ਉਹਨਾਂ ਨੂੰ ਲਿਖਾਉਂਦੀ ਸੀ।
ਉਹ ਗੱਲਾਂ ਨਹੀਂ ਮੈਂ ਕਰਦੀ, ਜਿੱਦਣ ਦੀ ਤੂੰ ਘਰੋਂ ਨਿਕਲੀ ਆ ਮੈਂ ਉਹ ਗੱਲਾਂ ਕਰਦੀ ਆ।
ਬਥੇਰਾ ਪੁੱਛਿਆ।
ਠੀਕ ਹੈ।
ਉਹ ਖੁਦੋਂ ਲੀਰਾਂ ਦੀ ਖੋਲਾਂਗੇ, ਬਹੁਤ ਕੁਛ ਨਿਕਲੂ।
ਅੱਛਾ, ਤੇ ਉਹ ਜਿਹੜੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਕਹਾਣੀਆਂ 'ਚ ਨਹੀਂ ਪੈਣਾ, ਮੇਰੇ ਨਾਲ ਸਿੱਧੀ ਗੱਲ ਕਰਨਾ।
ਐ ਤਾਂ ਵਿੱਚ ਤੇਰੀ ਵੀ ਨਾਂ, ਤੇਰਾ ਵੀ ਨਾਂ ਵਿੱਚ ਆ ਜੂ।
ਮੇਰੀ ਗੱਲ, ਮੇਰੇ ਨਾਲ ਸਿੱਧੀ ਗੱਲ ਕਰਨਾ, ਠੀਕ ਹੈ? ਮੇਰਾ ਤੇਰੇ ਨਾਲ ਫਿਰ ਕੋਈ ਲੈਣ ਦੇਣ ਨਹੀਂ, ਠੀਕ ਹੈ? ਮੈਨੂੰ ਉਹਨੇ ਵੀ ਬਦਨਾਮ ਕਰ ਦਿੱਤਾ ਵੀ ਕੁੱਟ ਮਾਰ ਕੇ ਚਲੀ ਗਈ, ਟੂਮਾ ਲੈ ਗਈ, ਦਸ ਹਜ਼ਾਰ ਰੁਪਈਆ ਵੀ ਮੇਰਾ ਲੈ ਗਈ। ਟੂਮਾ ਮੈਂ ਤੈਨੂੰ ਫੜਾ ਕੇ ਆਈ ਆਉਂਦੀ ਆਉਂਦੀ, ਜਦ ਕਿ ਟੂਮਾ ਮੈਂ ਉਹ ਤੋਂ ਲਈਆਂ ਨਹੀਂ ਸੀ, ਮੈਂ ਸੁਨਿਆਰੇ ਤੋਂ ਛਡਾਈਆਂ ਸੀ ਟੂਮਾ। ਟੂਮਾ ਮੈਂ ਤੈਨੂੰ ਜਿਤਨੇ ਮੈਂ ਉੱਥੋਂ ਤੁਰੀ ਆਂ, ਮੈਂ ਤੈਨੂੰ ਫੜਾ ਕੇ ਆਈ ਕਿ ਨਹੀਂ ਫੜਾ ਕੇ ਆਈ ਚਵਾਰੇ?
ਕਿਸੇ ਉਹ ਤੋਂ ਕੁਛ ਬੋਲੀ ਚੱਲ ਤੂੰ ਹੁਣ।
ਟੂਮਾ ਤੈਨੂੰ ਦੇ ਕੇ ਗਏ ਸੀ ਕੋਈ ਟੂਮਾ?
ਮੈਨੂੰ ਪਰ
ਇਹ
ਮੈਂ
ਉਹ ਤਾਂ ਉਹ ਤਾਂ ਮੇਰੇ ਕੋਲੇ ਕੋਲੇ ਹੀ।
ਹੈਗੀਆਂ ਵਾ
ਠੀਕ ਆ। ਦੂਜੀ ਗੱਲ,
ਉਹਨਾਂ ਕੋਲੇ, ਉਹਨਾਂ ਕੋਲੇ,
ਉਹਨਾਂ ਕੋਲ ਹੀ ਹੈ ਨਾ।
ਹਾਂ, ਦੂਜੀ ਗੱਲ,
ਉਹਨਾਂ ਕੋਲੇ ਹੈ ਦੋ।
ਆ ਸੁਣਿਓ ਗੱਲ ਇਹਦੀ, ਸੁਣਿਓ।
ਹਾਂਜੀ ਵੀਰ ਜੀ, ਮੇਰੀ ਗੱਲ ਸੁਣਿਓ।
ਹੂੰ, ਸੁਣ ਰਹੇ ਆ ਜੀ, ਸੁਣ ਰਹੇ ਆ, ਸਾਰੇ ਸੁਣ ਰਹੇ ਆ
ਹੁਣ ਇਹ ਜਿਹੜੀਆਂ ਇਹ ਜਿਹੜੀਆਂ ਇੱਥੇ ਗੱਲਾਂ ਹੁੰਦੀਆਂ ਨੇ ਨਾ, ਮੇਰੇ ਕੋਲੇ ਪਹੁੰਚੀ ਜਾਂਦੀਆਂ ਗੱਲਾਂ।
ਤੁਹਾਨੂੰ
ਜੀ।
ਇਹ ਮੇਰੀ ਭੈਣ ਬੈਠੀ ਆ ਵੱਡੀ, ਇਹਨੇ ਮੇਰੇ ਨਾਲ ਦੋ ਹਜ਼ਾਰ ਵੀਹ ਦੇ ਵਿੱਚ ਮੇਰੇ ਨਾਲ ਸਾਰੇ ਲਿੰਕ ਤੋੜ ਲਏ। ਮੈਨੂੰ ਕੋਈ ਮਤਲਬ ਨਹੀਂ, ਮੈਂ ਕੋਈ ਗੱਲ ਨਹੀਂ ਕੀਤੀ ਇਹਦੇ ਨਾਲ, ਵਾਸਤਾ ਨਹੀਂ।
ਹੂੰ
ਇਹ ਜਾਣ ਲੱਗੀ ਮੈਨੂੰ ਫੜਾ ਕੇ ਗਈ ਹੈ।
ਇਹਨੇ ਫਿਰ ਵੀ ਇੱਥੇ ਮਾਂ ਨੇ ਮੇਰੀ ਨੇ ਬਦਨਾਮ ਕੀਤਾ। ਸੁਣਿਆ ਮੇਰੀ ਗੱਲ, ਇਹਨੇ ਮਾਂ ਨੇ ਮੇਰੀ ਨੇ ਬਦਨਾਮ ਕੀਤਾਗਾ ਵੀ ਉਹਨੇ ਕਹਿ ਦਿੱਤਾ ਵੀ ਉਹਨੇ ਦੋ ਦੇ ਬੱਚੇ ਪੜ੍ਹਾਤੇ ਵਿਆਹ ਤੇ, ਠੀਕ ਆ, ਵਿਆਹ ਤੇ ਖਰਚਾ ਕਰਤਾ।
ਹੂੰ
ਬਈ ਮੈਂ ਮੈਂ ਕਹਿ ਰਹੀ ਆ, ਮੇਰੇ ਵੱਲੋਂ ਇਹ ਕਹਿੰਦੀ ਆ, ਮੈਨੂੰ ਬਦਨਾਮ ਕਰਦੀ ਆ ਵੀ ਵੱਡੀ ਢਾਈ ਲੱਖ ਰੁਪਈਆ ਰੱਖੀ ਬੈਠੀ ਆ, ਵੀ ਢਾਈ ਲੱਖ ਰੁਪਈਆ ਮੈਨੂੰ ਦੇ। ਵੱਡੀ ਨੇ ਪੈਨਸ਼ਨ ਖਾਧੀ, ਮੈਂ ਮਾਂ ਦੀ ਪੰਜੀ ਦੀ ਦਵਾਲਣੀ ਹੈ। ਸਾਰੇ ਪੰਚਾਇਤ ਮੈਂਬਰ ਸੁਣ ਰਹੇ ਨੇ। ਜਿੱਦਨੇ ਮੇਰਾ ਪਿਓ ਮਰਿਆ, ਜਦੋਂ ਪੈਸਾ ਜੀਤੋਂ ਲੈਣਾ ਸੀ, ਅੱਜ ਛੋਟਾ ਭਰਾ ਉਹਦੇ ਘਰੇ ਹਰ ਰੋਜ਼ ਤੜਕੇ ਨੂੰ ਜਾ ਖੜਦਾ ਸੀ ਕਿ ਮੈਂ ਮੇਰੇ ਪਿ- ਪਿਓ ਦੇ ਪੈਸੇ ਲੈਣੇ ਨੇ।
ਹੂੰ
ਜਿੱਦਨੇ ਬੈਂਕ ਦਾ ਕਰਜ਼ਾ ਤਾਰਨਾ ਸੀ ਨਾ, ਇਹ ਭੈਣ ਭਾਈਆਂ ਤੋਂ ਪੰਜ ਸੌ ਰੁਪਈਆ ਬੈਂਕ 'ਚ ਨਹੀਂ ਨਿਕਲਿਆ। ਮੈਂ ਆ ਮੇਰੀ ਭਰਜਾਈ ਬੈਠੀ ਆ ਵੱਡੀ ਕੁਲਵੰਤ, ਠੀਕ ਹੈ, ਉਹ ਛੋ ਜਿਹਨੇ ਕੁੱਟਮਾਰ ਕੀਤੀ ਆ, ਉਹ ਅਸੀਂ ਤਿੰਨਾਂ ਭੈਣ ਭਰਾਵਾਂ ਨੇ ਪਿਓ ਦਾ ਕਰਜ਼ਾ ਬੈਂਕ ਦੇ ਵਿੱਚ ਤਾਰਿਆ।
ਹੁਣ ਦੇਖੋ ਭੈਣੇ, ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਦੇਖੋ, ਇਹ ਗੱਲਾਂ ਤਾਂ ਤੁਹਾਡੀਆਂ ਹੈਗੀਆਂ ਘਰੇਲੂ, ਹਨਾ?
ਹਾਂਜੀ, ਨਹੀਂ, ਮੈਂ ਇੱਕ ਵਾਰੀ ਦੱਸਣਾ ਚਾਹੁੰਦੀ ਹਾਂ।
ਅਸੀਂ ਇਹ ਚੀਜ਼ ਦੇ ਵਿੱਚ ਦੇਖੋ ਸਾਡਾ ਤਾਂ ਕੋਈ ਲਿੰਕ ਨਹੀਂ। ਮੈਂ ਤਾਂ ਤੁਹਾਨੂੰ ਸਿਰਫ ਇਨਫੋਰਮ ਕੀਤਾ ਔਰ ਮਾਤਾ ਜਾਣਾ ਚਾਹੁੰਦੀ ਹੈ, ਹਨਾ?
ਹਾਂਜੀ,
ਅਸੀਂ ਮਾਤਾ ਦੇ ਹਾਂ
ਠੀਕ ਆ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਰਿਕੁਐਸਟ ਮੰਨੋ, ਭੇਜ ਦਿਓ, ਲਿਖ ਲਿਖਾ ਕਰ ਲਓ।
ਹੂੰ
ਕੱਲ ਗੱਲਾਂ ਨੂੰ ਮੇਰੇ ਤੇ ਕੋਈ ਗੱਲ ਆਉਂਦੀ ਆ, ਠੀਕ ਆ ਨਾ, ਮੈਂ ਮੈਂ ਕੁਛ ਨਹੀਂ ਸੁਣਨਾ ਆਪਣੇ ਤੇ ਫਿਰ ਵੀ।
ਹੂੰ ਨਹੀਂ ਨਹੀਂ, ਬਿਲਕੁਲ ਤੁਹਾਡੀ ਇਹ ਆਪਸੀ ਭੈਣ ਭਰਾਵਾਂ ਦੀ ਗੱਲ ਆ। ਅਸੀਂ ਇੱਥੋਂ ਹੁਣ ਲਿਖਾ ਕੇ ਪ੍ਰੋਪਰ ਭੇਜਾਂਗੇ, ਜ਼ਿੰਮੇਵਾਰੀ ਲੈ ਕੇ ਪੰਚਾਇਤ ਨਾਲ ਆਈ ਹੈ, ਪੰਚਾਇਤ ਦੀ ਜ਼ਿੰਮੇਵਾਰੀ ਨਾਲ ਭੇਜਣ ਲੱਗੇ ਹਾਂ ਅਸੀਂ, ਕਿਉਂਕਿ ਅਸੀਂ ਇਕੱਲਿਆਂ ਨਾਲ ਤਾਂ ਉਦੋਂ ਦੇ ਕਹਿੰਦੇ ਸੀ ਅਸੀਂ ਭੇਜਿਆ ਨਹੀਂ।
ਹਾਂਜੀ,
ਅਸੀਂ ਇਹਨਾਂ ਨੂੰ ਕਿਹਾ ਸੀ ਤੁਸੀਂ ਪੰਚਾਇਤ ਲੈ ਕੇ ਆਇਓ ਨਾਲ।
ਕਿਉਂਕਿ ਜੇ ਮੈਂ ਮੈਨੂੰ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਵੀਰ ਜੀ, ਮੈਂ ਤੁਹਾਨੂੰ ਲੱਖ ਵਾਰੀ, ਹਾਂਜੀ, ਲਿਖਾਈ ਕਰਾ ਕੇ ਤੇ ਮੈਨੂੰ ਇੱਕ ਫੋਟੋ ਕਾਪੀ ਭੇਜ ਦਿਓ।
ਬਾਕੀ ਆ ਵੀਰੇ ਹੁਣੀ ਸਾਨੂੰ ਜਾਣਦੇ ਆ ਪੁਰਾਣੇ, ਠੀਕ ਹੈ ਨਾ? ਉਹ ਵੀਰੇ ਹੁਣੀ, ਹਾਂ, ਉਹ ਭੇਜ ਦਾਂਗੇ ਜੀ।
ਹਾਂ, ਚਲੋ ਠੀਕ ਆ ਮਾਂ, ਸਤਿ ਸ੍ਰੀ ਅਕਾਲ।
ਠੀਕ ਹੈ ਮਾਂ, ਪਤਾ ਨਹੀਂ ਕਦੋਂ ਦੁਬਾਰਾ ਗੱਲਾਂ ਹੋਣਗੀਆਂ ਤੁਹਾਡੀਆਂ। ਗੱਲ ਕਰ ਲਾ ਦੁਬਾਰਾ, ਪਤਾ ਨਹੀਂ ਕਦੋਂ ਹੋਣੀ ਹੈ ਗੱਲ ਹੁਣ।
ਠੀਕ ਆ ਮਾਂ, ਬਸ ਆਖਰੀ ਸਤਿ ਸ੍ਰੀ ਅਕਾਲ ਆ। ਪਤਾ ਨਹੀਂ ਵੀ ਤੇਰੇ ਨਾਲ ਹੁਣ ਜਿਉਂਦੀ ਦੇ ਮੇਲੇ ਹੋਣਗੇ ਜਾਂ ਨਹੀਂ ਹੋਣਗੇ। ਸਲਾਮ ਆ ਤੈਨੂੰ, ਤੈਨੂੰ ਲੱਖ ਲੱਖ ਸ਼ੁਕਰ ਆ ਤੇਰਾ ਵੀ ਤੈਂ ਮੈਨੂੰ ਜੱਗ ਦਿਖਾਇਆ। ਠੀਕ ਆ।
ਉਹ ਕਹਿੰਦੀ ਮੇਰੀ ਆਖਰੀ ਸਲਾਮ ਆ ਤੈਨੂੰ ਹੁਣ।
ਆਖਰੀ।
ਹਾਂ ਹਾਂ, ਕਿਉਂਕਿ ਦੋ ਹਜ਼ਾਰ ਅਠਾਰਾਂ ਤੋਂ ਪਿੰਡ ਛੱਡਤਾ, ਉਸ ਤੋਂ ਬਾਅਦ ਮੈਂ ਪਿੰਡ ਨਹੀਂ ਆਉਣਾ।
ਚੰਗਾ, ਮੈਂ ਠੀਕ ਠੀਕ ਹੈ, ਚੰਗਾ।
ਹਾਂ, ਬਸ ਆਖਰੀ ਸਲਾਮ ਆ, ਅੱਜ ਤੇਰਾ ਆਖਰੀ ਵਾਰੀ ਮੂੰਹ ਦੇਖ ਲਿਆ ਮੈਂ ਬਸ।
ਚੱਲ, ਜੇ ਤੇ ਨੇੜੇ ਹੁੰਦੀ ਤਾਂ ਮੈਂ ਤੇਰੇ ਸਿਰ ਪਲੋਸ ਦਿੰਦੀ।
ਹਾਂ, ਨਹੀਂ ਬਸ ਠੀਕ ਆ, ਕੋਈ ਨਹੀਂ, ਤਾਂ ਸਿਰ ਪਲੋਸਤਾ ਸੀ ਮੇਰਾ।
ਠੀਕ ਹੈ।
ਚਲੋ ਭੈਣੇ, ਗੁੱਸਾ ਨਾ ਕਰੋ, ਕੋਈ ਨਾ। ਤੁਸੀਂ, ਮੈਂ ਤਾਂ ਕਹਿੰਦਾ ਜਦੋਂ ਵੀ ਚਲੋ ਮਾਂ ਦੇ ਜਦੋਂ ਆਓ ਇੰਡੀਆ ਮਿਲ ਕੇ ਜਾਇਓ, ਰਿਕੁਐਸਟ ਹੀ ਆ।
ਜੀ ਮਿਲਣ ਨੂੰ ਮੈਨੂੰ ਕੋਈ ਡਰ ਨਹੀਂ ਹੈ।
ਕੋਈ ਨਾ, ਆਪਾਂ ਇੱਥੇ ਬੁਲਾ ਲਾਂਗੇ, ਇੱਥੇ ਸੱਦ ਕੇ ਮਿਲ ਲਾਂਗੇ। ਜਦੋਂ ਤੁਸੀਂ ਆਓਗੇ ਨਾ, ਤੁਸੀਂ ਮੇਰੇ ਕੋਲ ਆ ਜਿਓ, ਮਾਤਾ ਨੂੰ ਆਪਾਂ ਇੱਥੇ ਬੁਲਾ ਲਾਂਗੇ, ਇੱਥੇ ਮਿਲ ਲਿਓ ਸੱਦ ਕੇ।
ਮੇਰੇ ਪਿਓ ਦਾ ਘਰ ਆ, ਮੈਨੂੰ ਕੋਈ ਰੋਕ ਨਹੀਂ ਸਕਦਾ, ਪਰ ਜਿਹੜੇ ਬੋਲ ਕਬੋਲ ਕੀਤੇ ਆ ਨਾ, ਉਹ ਬੜੇ ਰੜਕਦੇ ਨੇ।
ਹਾਂ, ਚਲੋ ਹੁੰਦਾ ਹੀ ਆ ਭੈਣੇ, ਘਰਾਂ ਦੇ ਵਿੱਚ ਕੀ ਕਰੀਏ ਹੁਣ, ਅੱਜ ਕੱਲ੍ਹ ਦੂਰੀਆਂ ਇੰਨੀਆਂ ਵੱਧ ਜਾਂਦੀਆਂ। ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਚਲੋ ਜੀ ਸਾਹਿਬ, ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਮਾਤਾ ਜੀ ਦੇ ਬੇਟੇ ਕਰਮਜੀਤ ਸਿੰਘ, ਜਸਵਿੰਦਰ ਸਿੰਘ ਪੰਚਾਇਤ ਮੈਂਬਰ, ਗੁਰਦੀਪ ਸਿੰਘ ਮੈਂਬਰ ਪੰਚਾਇਤ, ਸੁਖਪਾਲ ਸਿੰਘ ਮੈਂਬਰ ਪੰਚਾਇਤ ਤੇ ਜਗਤਾਰ ਸਿੰਘ ਹੈ ਜੀ। ਇਹ ਵੀਰ ਇੱਥੇ ਸਾਡੇ ਕੋਲੇ ਪਹੁੰਚੇ ਆ ਤੇ ਦੋਹਤਾ ਸ਼ਮਸ਼ੇਰ ਸਿੰਘ ਤੇ ਗੁਰ ਕਿਰਪਾਲ ਆਈ ਗੁਰਕਿਰਪਾਲ ਸਿੰਘ ਪੋਤਾ ਤੇ ਕੁਲਵੰਤ ਕੌਰ ਮਾਤਾ ਦੀ ਨੂੰਹ ਆ ਤੇ ਮਨਦੀਪ ਸਿੰਘ ਪਿੰਡ ਵਾਸੀ ਆ ਤੇ ਇੱਕ ਮਾਤਾ ਦੀ ਨੂੰਹ ਬਲਵੀਰ ਕੌਰ ਨੇ, ਹਨਾ?
ਗੁਰਕਿਰਪਾਲ। ਆ ਬਲਵੀਰ ਕੌਰ।
ਤੇ ਮਾਤਾ ਜੀ ਦੀ ਬੇਟੀ ਕੁਲਵੰਤ ਕੌਰ। ਇਹ ਸਾਰੇ
ਇੱਕ ਕੁਲਵੰਤ ਕੌਰ, ਇੱਕ ਨਾਮ ਬਲਬੀਰ ਕੌਰ,
ਇੱਕ ਦਾ ਨਾਮ ਬਲਵੀਰ ਕੌਰ ਤੇ ਇਹ ਇੱਥੋਂ ਮਾਤਾ ਜੀ ਨੂੰ ਅੱਜ ਆਪਣੇ ਨਾਲ ਲੈ ਕੇ ਜਾ ਰਹੇ ਨੇ।
ਇੱਕ ਦੋਹਤਾ।
ਆ ਸਿਰ ਤੇ ਜਿਹੜੀ ਮਾਂ ਨੇ ਚੁੰਨੀ ਲਈ ਆ, ਇਹ ਵੀ ਉੱਥੋਂ ਬਾਬਾ ਗੁਰਜੀਤ ਸਿੰਘ ਜੀ ਦੇ ਕੇ ਗਏ ਉਸ ਦਿਨ, ਤੇ ਮਾਤਾ ਜੀ ਦੇ ਕੰਨਾਂ 'ਚ ਜਿਹੜੀਆਂ ਬਾਲੀਆਂ ਪਾਈਆਂ, ਉਹ ਵੀ ਬਾਬਾ ਗੁਰਜੀਤ ਸਿੰਘ ਜੀ ਦੇ ਕੇ ਗਏ ਨੇ। ਉਹਨਾਂ ਦੇ ਵੀ ਕਿਵੇਂ ਮਨ ਦੇ ਵਿੱਚ ਇਹ ਫੁਰਨਾ ਆਇਆ, ਕਿੱਦਾਂ ਉਹਨਾਂ ਦੇ ਮਨ 'ਚ ਇਹ ਗੱਲ ਬਸ ਕੇ ਬਾਬਾ ਜੀ ਨੂੰ ਇੱਥੇ ਤੱਕ ਲੈ ਕੇ ਆਏ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਮਾਂ ਦੀਆਂ ਇਹ ਖੁਆਇਸ਼ ਨੂੰ ਪੂਰਾ ਕੀਤਾ। ਤੇ ਉੱਥੇ ਆਪਾਂ ਜੇ ਵਿਚਾਰੀਏ ਇਸ ਗੱਲ ਨੂੰ ਵੀ ਉਹ ਪੁੱਤ ਵੀ ਸੀ ਮਾਂ ਦਾ ਜਿਹਨੇ ਮਾਂ ਦੀ ਸੰਘੀ ਘੁੱਟਣ ਦੀ ਕੋਸ਼ਿਸ਼ ਕੀਤੀ। ਹੁਣ ਅੱਜ ਆਪਾਂ ਸਾਰੇ ਕੋਈ ਦੁਆ ਦਈਏ, ਕੋਈ ਅਰਦਾਸ ਕਰੀਏ, ਕੋਈ ਅਸੀਸ ਦਈਏ ਵੀ ਇਹ ਮਾਂ ਆਪਣੇ ਘਰ ਜਾ ਕੇ ਆਪਣੇ ਪੁੱਤ ਪੋਤਿਆਂ 'ਚ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ। ਤੇ ਬਹੁਤ ਬਹੁਤ ਧੰਨਵਾਦ ਆ ਬਾਈ ਤੁਹਾਡਾ ਸਾਰਿਆਂ ਦਾ, ਪੰਚਾਇਤ ਦਾ ਵੀ ਧੰਨਵਾਦ ਆ ਤੇ ਮਾਤਾ ਜੀ ਦੇ ਪਰਿਵਾਰ ਦਾ ਵੀ। ਹੁਣ ਤੇਰੀ ਜ਼ਿੰਮੇਵਾਰੀ ਹੈ ਵੀਰੇ, ਹੁਣ ਮਾਂ ਦੀ ਅੱਖ 'ਚੋਂ ਹੰਝੂ ਨਾ ਡਿੱਗੇ ਕੋਈ ਬਾਈ, ਬਸ ਇਹ ਰਿਕੁਐਸਟ ਹੀ ਹੈ ਮੇਰੀ, ਹੈ ਨਾ। ਤੇ ਹੁਣ ਮਾਂ ਦੀ ਵੀਲ ਚੇਅਰ ਆ ਜਿਹੜੀ ਉਹ ਪੁੱਤ ਨੇ ਫੜ ਲਈ ਆ, ਤੇ ਸਾਡੀ ਜਿਹੜੀ ਪੁੱਤਾਂ ਦੀ ਸੇਵਾ ਬਖਸ਼ੀ ਸੀ ਵਾਹਿਗੁਰੂ ਨੇ ਸਾਨੂੰ ਪੁੱਤ ਬਣਨ ਦੀ ਮਾਂ ਦੀ, ਅਸੀਂ ਆਪਣੇ ਵੱਲੋਂ ਇੱਕੀ ਦਿਨ ਕੀਤੀ ਹੈ ਜੀ। ਤੇ ਗਾਹਾਂ ਵਾਹਿਗੁਰੂ ਕਿਰਪਾ ਕਰਨ ਕਦੇ ਲੋੜ ਹੀ ਨਾ ਪਵੇ ਮਾਂ ਨੂੰ ਇੱਥੇ ਆਉਣ ਦੀ ਜਾਂ ਸਾਡੀ ਸੇਵਾ ਦੀ। ਸਾਡੀਆਂ ਮਾਵਾਂ ਆਪਣੇ ਘਰਾਂ ਦੇ ਵਿੱਚ ਹੀ ਸੋਹਣੀਆਂ ਲੱਗਦੀਆਂ, ਆਪਣੇ ਘਰ ਦੇ ਵਿਹੜੇ 'ਚ ਬੈਠੀਆਂ ਹੀ ਹੁਕਮ ਮਾਰਦੀਆਂ ਸੋਹਣੀਆਂ ਲੱਗਦੀਆਂ। ਬਸ ਇਹ ਮਾਂ ਵੀ ਉੱਥੇ ਆਪਣੇ ਘਰ 'ਚ ਰਹਿ ਕੇ ਖੁਸ਼ ਰਵੇ, ਤੰਦਰੁਸਤ ਰਵੇ। ਤੇ ਅੱਜ ਮਾਤਾ ਜੀ ਦਾ ਪੁੱਤ ਮਾਤਾ ਨੂੰ ਲੈ ਕੇ ਜਾ ਰਿਹਾ ਬਾਈ। ਠੀਕ ਹੈ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਹੈ ਮਾਂ, ਸਾਤੋਂ ਕੋਈ ਗੁਸਤਾਖੀ ਹੋਈ ਹੋਵੇ ਮਾਫੀ।
ਜਾਵਾਂਗੇ ਕੱਲ੍ਹ।
ਹੈਂ?
ਜਾਵਾਂਗੇ ਕੱਲ੍ਹ।
ਗੱਡੀ ਤੇ, ਗੱਡੀ ਤੇ ਆਹ ਰੇ ਗੱਡੀ ਖੜੀ ਆ ਗੱਡੀ।
ਧੰਨ
ਠੀਕ ਹੈ ਮਾਂ, ਸਾਤੋਂ ਕੋਈ ਗਲਤੀ ਹੋ ਗਈ ਤਾਂ ਮਾਫ ਕਰੀ।
ਮੇਰੀ ਗਲਤੀ ਆ।
ਨਹੀਂ ਨਹੀਂ, ਪਾਣੀ ਪਿਲਾਇਓ ਕਾਕਾ। ਪਾਣੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ।